ਹੈਲੋ ਫਰੈਂਡਸ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। I hope ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ YouTube channel Apni Rasoi with Sukh। ਅੱਜ ਆਪਾਂ ਤੁਹਾਡੇ ਨਾਲ ਇੱਕ ਕਬਜ਼ ਤੋਂ ਨੁਕਤਾ ਸਾਂਝਾ ਕਰਨ ਜਾ ਰਹੇ ਹਾਂ, ਜੋ ਕਿ ਬਹੁਤ ਸੌਖੇ ਢੰਗ ਨਾਲ ਤਿਆਰ ਹੋ ਜਾਂਦਾ, ਕੋਈ ਜ਼ਿਆਦਾ ਸਮਾਨ ਦੀ ਲੋੜ ਨਹੀਂ ਪੈਂਦੀ। ਜਿਹਦੇ ਵਿੱਚ ਕੀ ਹੈ, ਸੌਂਫ, ਮਿਸਰੀ। ਮਿਸਰੀ ਇਹ ਕੁੱਜੇ ਵਾਲੀ ਵੀ ਹੋ ਸਕਦੀ ਹੈ ਤੇ ਧਾਗੇ ਵਾਲੀ ਵੀ ਹੋ ਸਕਦੀ ਹੈ। ਆਪਣੇ ਕੋਲੇ ਕੁੱਜੇ ਵਾਲੀ ਮਿਸਰੀ ਹੈ। ਇਹ ਇੱਕ ਪਾਊਡਰ, ਸਰਨਾਂ ਦਾ ਪਾਊਡਰ, ਜੋ ਕਿ ਪੱਤਿਆਂ ਦੇ ਵਿੱਚ ਵੀ ਆਉਂਦਾ ਹੈ ਤੇ ਪਾਊਡਰ ਵੀ ਹੁੰਦਾ। ਆਪਾਂ ਪਾਊਡਰ ਲੈ ਕੇ ਆਏ ਹਾਂ। ਇਹ ਆਮ ਹੀ ਇੰਡੀਅਨ ਸਟੋਰਾਂ ਤੇ ਅਵੇਲੇਬਲ ਹੁੰਦਾ। ਇਹ ਕਬਜ਼ ਇੱਕ ਇਦਾਂ ਦੀ ਪ੍ਰੋਬਲਮ ਆ, ਇਹ ਕਹਿਣ 'ਚ ਬੜੀ ਅਜੀਬ ਲੱਗਦੀ ਹੈ ਜਾਂ ਸੁਣਨ 'ਚ, ਜਿਹੜੀ ਕਿ ਆਪਣੇ ਨਾਲ ਹੋਰ ਚਾਰ ਬਿਮਾਰੀਆਂ ਲੈ ਕੇ ਆਉਂਦੀ ਹੈ। ਇਹ ਵੱਡਿਆਂ ਨੂੰ ਵੀ ਹੋ ਜਾਂਦੀ ਆ, ਛੋਟਿਆਂ ਨੂੰ ਵੀ ਹੋ ਜਾਂਦੀ ਹੈ। ਕਈਆਂ ਨੂੰ ਡੇਲੀ 'ਚ ਹੁੰਦੀ ਹੈ, ਕਈਆਂ ਨੂੰ ਜਾਂ ਟਰੈਵਲਿੰਗ ਟਾਈਮ ਹੋ ਜਾਂਦੀ ਹੈ। ਜਿਹਦੇ ਨਾਲ ਕਿ ਇੱਕ ਜਿਹੜਾ ਆਪਾਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਇਹ ਆਪਾਂ ਸੌਂਫ ਪੀਸ ਲਈ ਹੈ ਤੇ ਮਿਸਰੀ ਹੈ, ਇਹ ਵੀ ਪੀਸ ਲਈ ਹੈ। ਮਿਸਰੀ ਤੁਸੀਂ ਸਕਿਪ ਵੀ ਕਰ ਸਕਦੇ ਹੋ। ਇਹ ਸਿਰਫ ਤਾਂ ਇਹਦਾ ਵਿੱਚ ਪਾਉਣ ਦਾ ਹੈਗਾ ਰੀਜ਼ਨ, ਕਿਉਂਕਿ ਇਹ ਜਿਹੜਾ ਪਾਊਡਰ ਹੈ ਸਰਨਾਂ ਦਾ, ਇਹ ਬਹੁਤ ਜ਼ਿਆਦਾ ਕੌੜਾ ਹੁੰਦਾ, ਤਾਂ ਕਿ ਖਾਣ 'ਚ ਆਪਾਂ ਨੂੰ ਥੋੜ੍ਹਾ ਜਿਹਾ ਸੌਖਾ ਹੋਵੇ, ਟੇਸਟ ਲੱਗੇ। ਇਹ ਤੁਸੀਂ ਘੱਟ ਵੀ ਕਰ ਸਕਦੇ ਹੋ, ਸਕਿਪ ਵੀ ਕਰ ਸਕਦੇ ਹੋ, ਕਿਉਂਕਿ ਸ਼ੂਗਰ ਵਾਲੇ ਪੇਸ਼ੈਂਟ ਹੈ ਜਿਹੜੇ, ਉਹ ਨਹੀਂ ਖਾ ਸਕਦੇ ਮਿੱਠਾ। ਇਹ ਤੁਹਾਡੀ ਚੋਇਸ ਦੇ ਅਕੋਰਡਿੰਗ ਆ। ਪਰ ਸੌਂਫ ਤੇ ਪਾਊਡਰ ਇਹ ਦੋਨੋਂ ਬਹੁਤ ਜ਼ਰੂਰੀ ਹੈ ਇਹਦੇ ਵਿੱਚ। ਜਿਹਦੇ 'ਚ ਕੀ ਆਪਾਂ ਜਿੱਦਾਂ ਸੌਂਫ ਹੈ, ਇਹਦੇ ਦੋ ਚਮਚ ਪਾਵਾਂਗੇ। ਜੇ ਆਪ ਤੁਸੀਂ ਜ਼ਿਆਦਾ ਬਣਾ ਕੇ ਰੱਖਣਾ, ਤੁਸੀਂ ਉਹਦੇ ਅਕੋਰਡਿੰਗ ਹੀ ਪਾ ਸਕਦੇ ਹੋ। ਇਹ ਸਿਰਫ ਆਪ ਦੱਸ ਰਹੇ ਹਾਂ। ਜੇ ਦੋ ਆਪਾਂ ਸੌਂਫ ਦੇ ਪਾਏ ਆ, ਦੋ ਹੀ ਆਪਾਂ ਪਾਊਡਰ ਦੇ ਪਾਵਾਂਗੇ ਤੇ ਇੱਕ ਆਪਾਂ ਵਿੱਚ ਇਹਦੇ ਪਾਵਾਂਗੇ ਮਿਸਰੀ ਦਾ, ਤੇ ਇਹਨੂੰ ਆਪਾਂ ਮਿਕਸ ਕਰ ਲਵਾਂਗੇ। ਬਸ ਇਹ ਬਣ ਕੇ ਤਿਆਰ ਆ। ਇਹਨੂੰ ਬਸ ਸਾਰੇ ਨੂੰ, ਮਿਸਰੀ ਨੂੰ ਇਹਦੇ ਵਿੱਚ ਮਿਕਸ ਕਰ ਲੈਣੀ ਆ, ਤਾਂ ਕਿ ਮਿੱਠਾ ਇੱਕੋ ਜਿਹਾ ਹੋ ਜਾਵੇ। ਜੇ ਆਪਾਂ ਇਕੱਲਾ ਰੱਖ ਰਹੇ ਹਾਂ ਤਾਂ ਇਹਨੂੰ ਸੌਂਫ ਨੂੰ ਤੇ ਪਾਊਡਰ ਨੂੰ ਮਿਕਸ ਕਰ ਲਓ। ਜਿੱਤੇ ਬਣ ਕੇ ਤਿਆਰ ਹੋ ਚੁੱਕਿਆ। ਆਪਾਂ ਇਹਦੇ 'ਚ ਮੇਰੇ ਕੋਲ ਪਹਿਲਾਂ ਵੀ ਫਿਲ ਕਰਕੇ ਰੱਖਿਆ ਹੋਇਆ, ਇਹਨੂੰ ਰੀਫਿਲ ਕਰਾਂਗੇ। ਤੇ ਬਾਕੀ ਜੇ ਵੱਡਿਆਂ ਨੇ ਲੈਣਾ, ਉਹ ਹਾਫ ਚਮਚ ਲੈ ਸਕਦੇ ਆ, ਮੇਰੇ ਕੋਲ ਨਾਰਮਲ ਚਮਚ ਆ। ਜੇ ਛੋਟਿਆਂ ਨੇ ਲੈਣਾ ਤਾਂ ਉਹ ਛੋਟਾ ਬੇਬੀ ਸਪੂਨ ਆ ਮੇਰੇ ਕੋਲ, ਉਹਦਾ ਅਗਲਾ ਹਿੱਸਾ ਲੈਣਾ ਵੀ ਨਾਰਮਲ ਪਾਣੀ ਨਾਲ ਹੈ। ਰਾਤ ਦੇ ਟਾਈਮ ਤੇ ਰੋਟੀ ਖਾਣ ਤੋਂ ਬਾਅਦ ਸੌਣ ਦੇ ਟਾਈਮ ਤੇ ਲੈ ਲਓ ਨਾਰਮਲ ਪਾਣੀ ਨਾਲ, ਤੇ ਸਵੇਰ ਨੂੰ ਰਿਜ਼ਲਟ ਤੁਹਾਨੂੰ ਆਪਣੇ ਆਪ ਪਤਾ ਚੱਲ ਜਾਊਗਾ। ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਆ, ਵੱਡੇ ਛੋਟੇ ਸਭ ਲੈ ਸਕਦੇ ਆ। ਅਸੀਂ ਖੁਦ ਅਜਮਾਇਆ ਹੋਇਆ ਇਹ ਟ੍ਰਿਕ ਘਰ ਦੇ ਵਿੱਚ, ਤਾਂ ਹੀ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। I hope ਤੁਹਾਨੂੰ ਵਧੀਆ ਲੱਗੀ ਹੋਊਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਬਣੇ ਰਹੋ ਸਾਡੇ ਚੈਨਲ ਤੇ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।